ਕਦੇ ਆਈਜੀ ਮੁਖਵਿੰਦਰ ਸਿੰਘ ਛੀਨਾ ਤਾਂ ਕਦੇ ਮੁਕਤਸਰ ਦੇ ਐਸਐਸਪੀ ਮਨਜੀਤ ਸਿੰਘ ਢੇਸੀ ਤੇ ਮੌਕਾ ਲੱਗਣ ਤੇ ਗੋਲੀਕਾਂਡਾਂ ਦੀ ਜਾਂਚ ਕਰ ਰਹੀ ਐਸਆਈਟੀ ਦੇ ਅਧਿਕਾਰੀਆਂ ਨੂੰ ਸਰਕਾਰ ਆਉਣ ਤੇ ਸਬਕ ਸਿਖਾਉਣ ਦੀਆਂ ਗੱਲਾਂ ਕਰਨ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਵਾਰ ਫੇਰ ਸਟੇਜ ਤੋਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਖਿਲਾਫ ਅੱਗ ਉਗਲਦਾ ਬਿਆਨ ਦਿੱਤਾ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਪੰਜਾਬ ਦੇ ਜਿਹੜੇ ਪੁਲਿਸ ਅਧਿਕਾਰੀ ਮੌਜੂਦਾ ਸਰਕਾਰ ਦੇ ਹੁਕਮਾਂ ਤੇ ਅਕਾਲੀ ਦਲ ਵਾਲਿਆਂ ਤੇ ਝੂਠੇ ਪਰਚੇ ਦਰਜ ਕਰ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦਿਆਂ ਹੀ ਵਿਕਾਸ ਦੇ ਕੰਮ ਬਾਅਦ ਚ ਕੀਤੇ ਜਾਣਗੇ। ਸਭ ਤੋਂ ਪਹਿਲਾਂ ਇਹਨਾਂ ਪੁਲਿਸ ਵਾਲਿਆਂ ਨੂੰ ਨੌਕਰੀਓਂ ਬਰਖਾਸਤ ਕੀਤਾ ਜਾਏਗਾ। ਇੰਨਾ ਹੀ ਨਹੀਂ, ਜਿਨ੍ਹਾਂ ਅਕਾਲੀਆਂ ਤੇ ਜ਼ਿਆਦਾ ਝੂਠੇ ਪਰਚੇ ਦਰਜ ਹੋਣਗੇ, ਉਹਨਾਂ ਨੂੰ ਅਕਾਲੀ ਸਰਕਾਰ ਆਉਣ ਤੇ ਉਨੀਆਂ ਹੀ ਵਧੀਆ ਅਤੇ ਉੱਚ ਪਦਵੀਆਂ ਦੇਣ ਦੇ ਨਾਲ-ਨਾਲ ਚੇਅਰਮੈਨੀਆਂ ਦਿੱਤੀਆਂ ਜਾਣਗੀਆਂ। ਸੁਖਬੀਰ ਸਿੰਘ ਬਾਦਲ ਹਰਗੋਬਿੰਦਪੁਰਾ 'ਚ ਚੋਣ ਰੈਲੀਆਂ ਨੂੰ ਸੰਬੋਧਨ ਕਰ ਰਹੇ ਸਨ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਸਟੇਜ ਤੋਂ ਬੋਲਦਿਆਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਅਕਾਲੀਆਂ ਖਿਲਾਫ ਧੜਾਧੜ ਝੂਠੇ ਮੁਕੱਦਮੇ ਦਰਜ ਕਰ ਰਹੀ ਹੈ, ਪਰ ਜਿਹੜੇ ਪੁਲਿਸ ਵਾਲੇ ਅਜਿਹਾ ਕਰ ਰਹੇ ਨੇ ਉਹਨਾਂ ਨੂੰ ਆਪਣੇ ਜ਼ਮੀਰ ਤੋਂ ਪੁੱਛਣਾ ਚਾਹੀਦਾ ਹੈ ਕਿ ਇਹ ਠੀਕ ਹੈ, ਕਿਉਂਕਿ ਉਹਨਾਂ ਦੇ ਵੀ ਆਪਣੇ ਪਰਿਵਾਰ ਨੇ, ਛੋਟੇ-ਛੋਟੇ ਬੱਚੇ ਨੇ ਤੇ ਜੇਕਰ ਉਹਨਾਂ ਤੇ ਕੋਈ ਝੂਠਾ ਪਰਚਾ ਦਰਜ ਕਰੇ ਉਹਨਾਂ ਦੇ ਪਰਿਵਾਰ ਤੇ ਕੀ ਬੀਤੇਗੀ। ਸੁਖਬੀਰ ਨੇ ਕਿਹਾ ਕਿ ਅਕਾਲੀ ਵਰਕਰ ਤਾਂ ਬਹਾਦਰ ਨੇ, ਸਾਰਾ ਕੁਝ ਸਹਿ ਗਏ, ਪਰ ਕਾਂਗਰਸੀਆਂ ਨੂੰ ਭੱਜਦਿਆਂ ਰਾਹ ਨਹੀਂ ਲੱਭਣਾ ਅਤੇ ਉਹ ਭੱਜਦੇ ਹੋਏ ਬਾਰਡਰ ਪਾਰ ਕਰ ਜਾਣਗੇ। ਸੁਖਬੀਰ ਨੇ ਇਸ ਮੌਕੇ ਐਲਾਨ ਕੀਤਾ ਕਿ ਜਿਨ੍ਹਾਂ ਅਕਾਲੀਆਂ ਤੇ ਜ਼ਿਆਦਾ ਝੂਠੇ ਪਰਚੇ ਦਰਜ ਹੋਣਗੇ, ਉਹਨਾਂ ਨੂੰ ਅਕਾਲੀਆਂ ਦੀ ਸਰਕਾਰ ਆਉਣ ਤੇ ਚੇਅਰਮੈਨੀਆਂ ਨਾਲ ਨਿਵਾਜ਼ਿਆ ਜਾਏਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੂੰ ਵੀ ਇਹ ਧਮਕੀ ਦੇ ਚੁੱਕੇ ਨੇ ਕਿ ਜਦੋਂ ਉਹਨਾਂ ਦੀ ਸਰਕਾਰ ਆਈ ਤਾਂ ਉਹ ਜਸਟਿਸ ਰਣਜੀਤ ਸਿੰਘ ਤੇ ਪਰਚਾ ਦਰਜ ਕਰਨਗੇ। ਪਰਚਿਆਂ ਦੀ ਇਹ ਸਿਆਸਤ ਤੋਂ ਵੱਡੇ ਬਾਦਲ ਵੀ ਨਹੀਂ ਬਚ ਸਕੇ। ਉਹਨਾਂ ਨੇ ਵੀ ਸਟੇਜ ਤੋਂ ਬੀਤੇ ਦਿਨੀ ਇਹ ਐਲਾਨ ਕੀਤਾ ਕਿ ਅਕਾਲੀ ਵਰਕਰਾਂ ਨੂੰ ਪਰਚਿਆਂ ਤੋਂ ਨਹੀਂ ਡਰਨਾ ਚਾਹੀਦਾ, ਕਿਉਂਕਿ ਉਹ ਆਪਣੇ ਤੇ ਪਰਚੇ ਦਰਜ ਕਰਵਾ ਕੇ ਹੀ ਮੁੱਖ ਮੰਤਰੀ ਬਣੇ ਨੇ ਅਤੇ ਪਰਚੇ ਦਰਜ ਕਰਵਾ ਕੇ ਹੀ ਸੁਖਬੀਰ ਉਪ ਮੁੱਖ ਮੰਤਰੀ ਦੀ ਕੁਰਸੀ ਤੇ ਪਹੁੰਚਿਆ। ਇੱਥੇ ਵੀ ਦੱਸਣਾ ਬਣਦਾ ਹੈ ਕਿ ਮੌਜੂਦਾ ਕਾਂਗਰਸ ਪਾਰਟੀ ਨੇ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਉੱਤੇ ਕਾਂਗਰਸ ਵਰਕਰਾਂ ਤੇ ਝੂਠੇ ਪਰਚੇ ਦਰਜ ਕਰਨ ਦੇ ਇਲਜ਼ਾਮ ਲਾਏ ਸਨ, ਜਿਸ ਤੋਂ ਬਾਅਦ ਜਦੋਂ ਕਾਂਗਰਸ ਪਾਰਟੀ ਸੱਤਾ 'ਚ ਆਈ ਤਾਂ ਜਸਟਿਸ ਮਹਿਤਾਬ ਸਿੰਘ ਗਿੱਲ ਕਮਿਸ਼ਨ ਦਾ ਗਠਨ ਕੀਤਾ ਗਿਆ, ਜੋ ਕਿ ਲਗਾਤਾਰ ਆਪਣੀ ਰਿਪੋਰਟਾਂ ਦੇ ਕੇ ਝੂਠੇ ਪਰਚੇ ਰੱਦ ਕਰਦਾ ਰਿਹਾ ਹੈ ਅਤੇ ਇਸ ਕਮਿਸ਼ਨ ਦੀ ਰਿਪੋਰਟ ਤੇ ਕਈ ਪੁਲਿਸ ਵਾਲਿਆਂ ਖਿਲਾਫ ਝੂਠੇ ਪਰਚੇ ਦਰਜ ਕਰਨ ਤੇ ਕਾਰਵਾਈ ਕਰਨ ਦੀ ਵੀ ਸਿਫਾਰਿਸ਼ ਕੀਤੀ ਗਈ ਹੈ। ਇਹ ਸਾਰੇ ਮਾਮਲੇ ਦਰਸਾਉਂਦੇ ਨੇ ਕਿ ਸਿਆਸੀ ਲੋਕ ਸੱਤਾ ਹਾਸਲ ਕਰਨ ਲਈ ਕਿਸ ਤਰ੍ਹਾਂ ਧੱਕੇਸ਼ਾਹੀ ਕਰਦੇ ਨੇ ਅਤੇ ਸਹਿੰਦੇ ਹੇਠਲੇ ਪੱਧਰ ਦੇ ਆਗੂ ਅਤੇ ਵਰਕਰ ਨੇ। ਪਰ ਇਹ ਪਹਿਲੀ ਵਾਰ ਹੋਇਆ ਕਿ ਕਿਸੇ ਆਗੂ ਨੇ ਐਲਾਨ ਕੀਤਾ ਹੋਵੇ ਕਿ ਝੂਠਾ ਪਰਚੇ ਦਰਜ ਕਰਵਾਓ ਅਤੇ ਚੇਅਰਮੈਨੀਆਂ ਪਾਓ।
ਬਣ ਜੇ ਤਕੜੇ ਹੋ ਯਾਰ, ਮੈਂ ਤਰਾਨਵੇਂ ਸਾਲ ਦੀ ਉਮਰ ਆ, ਡਰੀ ਜਾਂ ਮੇਰੇ ਤੇ ਪਰਚਾ ਹੋ ਗਿਆ, ਹੋ ਜਾਏ, ਕੀ ਫਰਕ ਪੈਂਦਾ? ਸੁਖਬੀਰ ਤੇ ਵੀ ਹੋ ਗਿਆ, ਕੀ ਉਹਦਾ ਵਿਗੜ ਗਿਆ? ਜਿਹੜੇ ਪਰਚੇ ਵਾਲੇ ਹੋਣਗੇ ਉਹਨਾਂ ਦੀ ਇੱਜ਼ਤ ਹੋਊਗੀ। ਮੈਂ ਪਰਚਿਆਂ ਕਰਕੇ ਚੀਫ ਮਿਨਿਸਟਰ ਬਣਿਆ, ਹੋਰ ਮੈਂ ਕਿਹੜਾ ਕੋਈ ਐਲ ਐਲ ਬੀ ਕੀਤੀ ਹੈ।
ਸੁਖਬੀਰ ਦੇ ਇਸ ਬਿਆਨ ਤੋਂ ਬਾਅਦ ਸਿਆਸੀ ਚੁੰਡੀ ਮਾਰ ਲੋਕ ਚਟਕਾਰੇ ਲੈ ਕੇ ਚੁਗਲੀਆਂ ਕਰ ਰਹੇ ਨੇ ਕਿ ਜਦੋਂ ਕਦੇ ਵੀ ਅਕਾਲੀ ਸਰਕਾਰ ਬਣੀ ਤਾਂ ਜਿਨ੍ਹਾਂ ਨੂੰ ਚੇਅਰਮੈਨੀਆਂ ਦਾ ਲਾਲਚ ਹੋਏਗਾ, ਉਹ ਥਾਣੇਦਾਰਾਂ ਨਾਲ ਯਾਰੀਆਂ ਪਾਉਣਗੇ ਤੇ ਅਕਸਰ ਕਹਿੰਦੇ ਦਿਖਾਈ ਦੇਣਗੇ ਕਿ ਯਾਰ, ਇੱਕ ਝੂਠਾ ਪਰਚਾ ਹੀ ਦਰਜ ਕਰ ਦੇ, ਚੇਅਰਮੈਨੀ ਲੈਣੀ ਹੈ। Bureau report, global Punjab T V.